ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ chetan kashyap। ਤਾਂ ਅੱਜ ਦੇ ਇਸ ਐਪੀਸੋਡ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਹੁਸ਼ਿਆਰਪੁਰ ਦੇ ਕਸਬਾ ਮਾਹਿਲਪੁਰ 'ਚ ਮੌਜੂਦ BDPO ਦਫ਼ਤਰ ਮਾਹਿਲਪੁਰ ਦੀ। ਅਕਸਰ ਸੁਰਖੀਆਂ ਦੇ ਵਿੱਚ ਰਹਿੰਦਾ ਜਾਂ ਇੰਝ ਕਹਿ ਲਓ ਕਿ ਵਿਵਾਦਾਂ ਦੇ ਵਿੱਚ ਰਹਿਣ ਦੀ ਆਦਤ ਪੈ ਚੁੱਕੀ ਹੈ BDPO ਦਫ਼ਤਰ ਬਲਾਕ ਮਾਹਿਲਪੁਰ ਨੂੰ। ਤੇ ਇਸ ਤੋਂ ਪਹਿਲਾਂ ਵੀ ਘਪਲੇ ਨੂੰ ਲੈ ਕੇ ਜਿਹੜਾ BDPO ਦਫ਼ਤਰ ਆ ਸੁਰਖੀਆਂ ਦੇ ਵਿੱਚ ਆਇਆ ਸੀ, ਤਾਂ ਇੱਕ ਵਾਰ ਮੁੜ ਤੋਂ ਘਪਲੇ ਨੂੰ ਲੈ ਕੇ ਹੀ ਬਲਾਕ ਮਾਹਿਲਪੁਰ ਦਾ ਜਿਹੜਾ BDPO ਦਫ਼ਤਰ ਹੈ ਉਹ ਸੁਰਖੀਆਂ ਦੇ ਵਿੱਚ ਆਇਆ। ਦਰਅਸਲ ਕੀ ਪੂਰਾ ਮਾਮਲਾ ਹੈ ਕਿ ਉੱਥੋਂ ਦੇ BDPO Avtar Singh ਵੱਲੋਂ ਇਹ 14 ਪਿੰਡਾਂ ਨੂੰ ਜਿਹੜੇ ਉਹ ਟੁੱਲੂ ਪੰਪ ਭੇਟ ਕੀਤੇ ਗਏ ਨੇ, ਤਾਂ ਉਹਨਾਂ ਟੁੱਲੂ ਪੰਪਾਂ ਦੀ ਜਿਹੜੀ ਉਹ ਕੀਮਤ ਹੈ ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਐਕਚੁਅਲ ਕੀਮਤ ਤੋਂ। ਤਾਂ ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਇੱਕ ਵਾਰ ਮੁੜ ਤੋਂ ਸੀਨੀਅਰ ਪੱਤਰਕਾਰ ਦੀਪਕ ਅਗਨੀਹੋਤਰੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਦੀਪਕ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਵਾਗਤ ਹੈ ਚੇਤਨ ਜੀ, ਸਾਰੇ ਦਰਸ਼ਕਾਂ ਦਾ ਵੀ ਜੀ।
ਜੀ ਦੀਪਕ ਜੀ, ਜਿਵੇਂ ਕਿ ਮੈਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਹੁਣ ਮਾਹਿਲਪੁਰ ਦੇ BDPO ਦਫ਼ਤਰ ਨੂੰ ਵਿਵਾਦਾਂ ਦੇ ਵਿੱਚ ਰਹਿਣ ਦੀ ਆਦਤ ਪੈ ਚੁੱਕੀ ਹੈ। ਇਸ ਤੋਂ ਪਹਿਲਾਂ ਵੀ ਇੱਕ ਮੇਰੇ ਵੱਲੋਂ ਤੇ ਤੁਹਾਡੇ ਵੱਲੋਂ ਇੱਕ ਘਪਲਾ ਫੜਿਆ ਗਿਆ ਸੀ ਕਰੋੜਾਂ ਰੁਪਇਆਂ ਦਾ, ਤਾਂ ਇੱਕ ਵਾਰ ਮੁੜ ਤੋਂ ਇਹ ਘਪਲੇ ਦੀ ਮੁਸ਼ਕ ਆਉਣ ਲੱਗੀ ਉਸ ਦਫ਼ਤਰ ਦੇ ਵਿੱਚੋਂ। ਕੀ ਪੂਰਾ ਮਾਮਲਾ ਹੈ ਜੀ?
ਚੇਤਨ ਜੀ, ਆਪਾਂ ਜੇ ਬਲਾਕ ਵਿਕਾਸ ਦਾ ਨਾਮ ਬਦਲ ਕੇ, ਵਿਕਾਸ ਉੱਥੇ ਪਿੰਡਾਂ ਦਾ ਤਾਂ ਹੋ ਹੀ ਨਹੀਂ ਰਿਹਾ ਹੈਗਾ, ਉੱਥੇ ਤਾਂ ਜਿਹੜੇ ਅੰਦਰ ਅਧਿਕਾਰੀ ਬੈਠੇ ਉਹਨਾਂ ਦਾ ਹੋ ਰਿਹਾ।
ਵਿਕਾਸ ਤਾਂ ਉਹਨਾਂ ਦਾ ਹੋ ਰਿਹਾ।
ਆਪਾਂ ਵਿਕਾਸ ਹੈ, ਤੁਸੀਂ ਇੱਕ ਇੱਕ ਸਟੈਪ ਗੱਭੇ ਹਜੇ 15-20 ਦਿਨ ਪਹਿਲੇ ਵਾਲਾ ਛੱਡ ਗਿਆ, ਉਹ ਜਿਹੜੇ 7-7 ਹਜ਼ਾਰ ਦੀ ਸਟੇਸ਼ਨਰੀ ਵੰਡ ਦਿੱਤੀ ਜਿਹੜੀ 1000 1500 ਦੀ, ਉਹ ਵੀ ਅਸੀਂ ਇਸੇ ਹੀ ਸਟੂਡੀਓ ਦੇ ਵਿੱਚ ਬੈਠ ਕੇ ਦਰਸ਼ਕਾਂ ਨੂੰ ਦੱਸੀ ਸੀ।
ਜੀ ਬਿਲਕੁਲ, ਹਾਂਜੀ।
ਤੁਸੀਂ ਇੱਕ ਦੇਖ ਲਓ ਵੀ 15-20 ਦਿਨ ਨਹੀਂ ਟੱਪਦੇ, ਇੱਥੇ ਫੁਰ ਨਾਲ ਘਪਲਾ ਬਾਹਰ ਆ ਜਾਂਦਾ ਇੱਕ। ਇਹ ਵੀ ਇੱਕ ਅਨੋਖੇ ਢੰਗ ਦਾ ਘਪਲਾ ਜਿਹੜਾ ਆ ਇਹ ਆਇਆ। ਹੁਣ ਇਹਨੂੰ ਘਪਲਾ ਹੈ ਕੀ ਆ? ਦੇਖੋ, ਬਰਸਾਤਾਂ ਹੋਈਆਂ, ਉਹਦਾ ਪਿੰਡ ਹਕੂਮਤਪੁਰ ਆ, ਨਗਦੀਪੁਰ ਆ, ਹੋਰ ਹੈ ਖਾਨਪੁਰ ਹੈ, ਤਿੰਨ ਚਾਰ ਕੁ ਪਿੰਡ ਹੋਇਆ। ਇਹ ਸਾਰੇ ਜਿਹੜੇ ਪਿੰਡ ਹੈਗੇ ਹਲਕਾ ਚੱਬੇਵਾਲ ਦੇ ਵਿੱਚ, ਨੂਰ, ਹਾਂ, ਇਹ ਤੁਹਾਡੇ ਕੋਲ ਲਿਸਟ ਮੈਂ ਤੁਹਾਨੂੰ ਪ੍ਰੋਵਾਈਡ ਵੀ ਕਰਾਈ ਆ, ਮੇਰੇ ਤਾਂ ਫੋਨ 'ਚ ਆ, ਫੋਨ ਦੂਜੇ ਪਾਸੇ ਆ।
ਈਸਪੁਰ, ਨੂਰਪੁਰ, ਮੰਨਣਹਾਣਾ। ਜੀ ਜੀ ਬਿਲਕੁਲ।
ਇਹ ਜਿੰਨੇ ਵੀ ਇਹ ਪਿੰਡ ਹੈਗੇ ਆ, ਇਹਨਾਂ ਦੇ ਵਿੱਚ ਟੋਭਿਆਂ ਦੀ ਸਮੱਸਿਆ ਆ। ਬਰਸਾਤਾਂ ਦੇ ਵਿੱਚ ਕਈ ਵਾਰੀ ਟੋਭਿਆਂ ਦਾ ਪਾਣੀ ਜਿਹੜਾ ਹੈਗਾ ਆ ਉਹ ਘਰਾਂ ਦੇ ਵਿੱਚ ਵੜ ਜਾਂਦਾ ਲੋਕਾਂ ਦੇ, ਜਿਹੜੇ ਨੀਅਰ ਬਾਈ ਘਰ ਹੈਗੇ ਆ।
ਜੀ ਦੀਪਕ ਜੀ, ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਕਿਉਂ ਨਾ ਅਸੀਂ ਆਪਣੇ ਦਰਸ਼ਕਾਂ ਨੂੰ 14 ਕੁ ਪਿੰਡਾਂ ਨਾਮ ਲੈ ਕੇ ਦੱਸ ਵੀ ਦਈਏ, ਹੈ ਨਾ ਜੀ?
ਬਿਲਕੁਲ ਬਿਲਕੁਲ ਜੀ।
ਬਿਲਕੁਲ ਦੱਸਣੇ ਚਾਹੀਦੇ ਆ। ਪਹਿਲਾ ਪਿੰਡ ਹੈ ਜੀ ਗਣੇਸ਼ਪੁਰ, ਫਿਰ ਦੂਸਰਾ ਆ ਗਿਆ ਭਾਲਟਾ, ਖਾਨਪੁਰ, ਈਸਪੁਰ, ਨੂਰਪੁਰ, ਮੰਨਣਹਾਣਾ, ਬਲਾਸਪੁਰ, ਹੱਲੂਵਾਲ, ਅਛਰੋਵਾਲ, ਪੰਜੋੜ, ਨਗਦੀਪੁਰ, ਰਾਵਲਬਸੀ, ਝੀਂਡਾ ਅਤੇ ਭਾਣਾ। ਇਹ 14 ਪਿੰਡ ਨੇ ਜਿਨ੍ਹਾਂ ਪਿੰਡਾਂ ਦੇ ਵਿੱਚ ਇਹ ਟੁੱਲੂ ਪੰਪਾਂ ਦੀ ਜਿਹੜੀ ਉਹ ਖਰੀਦ ਕੀਤੀ ਗਈ ਹੈ। ਜੀ ਦੀਪਕ ਜੀ।
ਜਿਹੜਾ ਇਹ ਲਿਸਟ ਹੈਗੀ ਆ, ਇਹ ਜਿਹੜੇ ਝੀਂਡਾ ਦੀ, ਇਹ ਠਿੰਡਾ ਪਿੰਡ ਆ।
ਅੱਛਾ, ਠਿੰਡਾ ਪਿੰਡ ਹੈ ਜੀ,
ਇਹਨਾਂ ਦੇ ਵਿੱਚ ਆ, ਕੋਈ ਗੱਲ ਨਹੀਂ ਆ, ਉਹ ਜਿਹੜੀ ਲਿਖਤ ਹੈ ਉਹ ਜਿਹਨੇ ਸਾਨੂੰ ਲਿਖਤ ਦਿੱਤੀ ਆ ਉਹ ਗਲਤ, ਉਹਦੇ ਕੋਲੋਂ ਹੀ ਗਲਤ ਲਿਖੀ।
ਉਹ ਗਲਤ ਲਿਖਿਆ ਹੋਇਆ ਸ਼ਾਇਦ,
ਉਹ ਪਿੰਡ ਇਹ ਠਿੰਡਾ ਹੈ, ਇਹ ਕਿਉਂਕਿ ਉੱਥੇ ਕਟਿੰਗ ਹੋਈ ਉਹ।
ਠਿੰਡਾ ਪਿੰਡ ਹੈ ਜੀ। ਜੀ
ਚਲੋ ਲੀਵ ਦਿਸ। ਇਹ ਇਹਨਾਂ ਪਿੰਡਾਂ ਦੇ ਵਿੱਚ ਪਾਣੀ ਦੀ ਇਹ ਸਮੱਸਿਆ ਆ। ਤੁਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹਨਾਂ ਪਿੰਡਾਂ ਦੀਆਂ ਖਬਰਾਂ ਚਲਾਈਆਂ।
ਹੋਇਆ ਕੀ ਆ ਵੀ ਜਦੋਂ ਇੱਕ ਇਹ ਵੀ ਵਿਸ਼ਾ ਵੱਖਰਾ ਆ, ਜਿਹੜਾ ਵਿਭਾਗ ਦੂਸਰਾ ਹੈਗਾ, ਉਹਦੇ ਜਿਹੜੀ ਡਰੇਨੇਜ ਵਿਭਾਗ ਆ, ਉਹਦੇ ਡਰੇਨ ਸਾਰੇ ਬੰਦ ਆ, ਸਫਾਈ ਹੋਈ ਨਹੀਂ, ਇਸੇ ਕਰਕੇ ਇਸ ਵਾਰ ਜਿਹੜਾ ਆ ਉਹ ਪਿੰਡਾਂ ਦੇ ਵਿੱਚ ਪਾਣੀ ਵੜਿਆ।
ਮਾਰ ਪਈ ਹੈ।
ਹਕੂਮਤਪੁਰ ਦੀ ਬੜੀ ਹਾਲਤ ਖਰਾਬ ਰਹੀ ਆ, ਕਿੰਨਾ ਪਾਣੀ ਆਇਆ ਹੈਗਾ।
ਬਿਲਕੁਲ
ਉਸ ਪਾਣੀ ਨੂੰ ਇਮੀਡੀਏਟਲੀ ਲੋਕਾਂ ਨੂੰ ਰਿਹੈਬਿਲਿਟੇਸ਼ਨ ਦੇਣ ਦੇ ਲਈ ਵੈਸੇ ਤਾਂ ਪੰਪ ਦੇਣੇ ਹੀ ਹੈਗੇ ਆ, ਪਰ ਇਹ ਪੰਪ ਖਰੀਦਣੇ ਅਸੀਂ ਕਹਿੰਦੇ ਵਧੀਆ ਗੱਲ ਆ ਵੀ ਪੰਚਾਇਤਾਂ ਨੂੰ ਮਿਲਣੇ ਚਾਹੀਦੇ ਆ, ਤਾਂ ਕਿ ਉਹਨਾਂ ਨੂੰ ਇਮੀਡੀਏਟਲੀ ਜਿਹੜਾ ਹੈ, ਤਾਂ ਕਿ ਜਿਹੜਾ ਪਾਣੀ ਜਾ ਰਿਹਾ ਤੇ ਚੱਲੇ ਪੰਪ ਤੇ ਪਾਣੀ ਜਿਹੜਾ ਹੈ ਬਾਹਰ ਕਿਸੇ ਪਾਸੇ ਕੱਢ ਦਿੱਤਾ ਜਾਵੇ। ਅਸੀਂ ਇਸ ਗੱਲ ਨਾਲ ਸਹਿਮਤ ਆ, ਪਰ ਉਹਦੀ ਜਿਹੜੀ ਖਰੀਦ ਆ ਚੇਤਨ ਜੀ, ਜੇ ਖਰੀਦ ਦੇ ਵਿੱਚ ਤੁਸੀਂ ਸੂਈ ਨਹੀਂ ਭਰੋਗੇ, ਸੂਆ ਭਰ ਦੋਗੇ, ਫੇਰ ਤਾਂ ਸਾਡੇ ਵਰਗਿਆਂ ਨੇ ਬੋਲਣਾ ਹੀ ਆ।
ਜੀ ਬਿਲਕੁਲ। ਅਸੀਂ ਦੋਵਾਂ ਨੇ ਜਦੋਂ ਮਾਰਕੀਟ ਦੇ ਵਿੱਚ ਪ੍ਰਾਈਸ ਵੀ ਪਤਾ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਦੁਕਾਨਦਾਰਾਂ ਨੇ ਇਹ ਕਿਹਾ, ਕਹਿੰਦੇ ਵਧੀਆ ਤੋਂ ਵਧੀਆ ਕੰਪਨੀ ਦਾ ਵੀ ਲੈ ਲਓ, ਮਹਿਜ਼ 40 ਤੋਂ 45 ਹਜ਼ਾਰ ਦਾ ਸਟੈਂਡਰਡ ਕੰਪਨੀ ਦਾ ਵੀ।
ਚੇਤਨ ਜੀ, ਇਹ ਜਿਹੜੇ ਮੈਂ ਜਲੰਧਰ ਤੱਕ ਇਹਦੇ ਜਿਹੜੇ ਆ ਉਹ ਕੰਸਲਟ ਕੀਤੇ ਆ।
ਬਿਲਕੁਲ ਬਿਲਕੁਲ
ਇਹ ਵੈਸੇ ਤਾਂ ਖਬਰ ਤਾਂ ਆਪਣੇ ਕੋਲ ਮੈਨੂੰ ਤੁਸੀਂ ਦਿੱਤੀ ਸੀ ਵੀ ਤੇ ਸਟੱਡੀ ਕਰੋ ਕੀ ਆ ਇਹ।
ਜੀ।
ਮੈਂ ਤੇ ਸਟੱਡੀ ਕਰਦਾ ਰਿਹਾ, ਮੈਂ ਜਲੰਧਰ ਲੁਧਿਆਣੇ ਤੱਕ ਵੀ ਇਹ ਜਿਹੜੀ ਆ ਮਾਰਕੀਟ ਵੈਲਿਊ ਅਪਰੋਚ ਕੀਤੀ ਆ।
ਪਹੁੰਚ ਕੀਤੀ ਆਪਾਂ, ਬਿਲਕੁਲ।
ਜਿਹੜੇ ਮੇਰੇ ਬਿਜ਼ਨਸਮੈਨ ਫਰੈਂਡਸ ਹੈਗੇ ਆ ਉਹਨਾਂ ਨਾਲ ਵੀ ਕੀਤੀ ਹੈਗੀ ਆ, ਖੇਤੀਬਾੜੀ ਨਾਲ ਜਿਹੜੇ ਸੰਬੰਧਿਤ ਵੱਡੇ ਕਿਸਾਨ ਆ ਜਿਨ੍ਹਾਂ ਕੋਲ ਅਕਸਰ ਇਹ ਦੂਸਰੇ ਰਹਿੰਦੇ ਵੀ ਹੈਗੇ ਆ, ਮੈਂ ਉਹਨਾਂ ਨਾਲ ਵੀ ਗੱਲ ਕੀਤੀ ਆ। ਇਹ ਜਿਹੜਾ ਹੈ ਇਹ ਤਕਰੀਬਨ ਉਹ ਕਹਿੰਦੇ ਜੀ 25-30 ਹਜ਼ਾਰ ਤੋਂ ਸ਼ੁਰੂ ਹੋ ਕੇ ਕੁਆਲਿਟੀ ਕੰਪਨੀ ਦੇ ਸਟੈਂਡਰਡ ਤੱਕ ਜਿਹੜਾ ਹੈ ਉਹ 40 ਤੋਂ ਹੱਦ 45 ਤੱਕ ਹੈ, ਪਰ ਇੱਥੇ ਰਕਮ ਵਰਤੀ ਗਈ ਆ 95,000 ਰੁਪਈਆ
ਮਤਲਬ ਕਿ ਐਕਚੁਅਲ ਕੀਮਤ ਦੀ ਅਸੀਂ ਗੱਲ ਕਰ ਲਈਏ ਵਧੀਆ ਤੋਂ ਵਧੀਆ ਕੰਪਨੀ ਦੀ, ਉਹ 40 ਤੋਂ 45 ਹਜ਼ਾਰ ਆ ਸਟੈਂਡਰਡ ਕੰਪਨੀ ਦੀ, ਤੇ ਇਹਨਾਂ ਦੇ ਖਰੀਦੇ ਆ ਜੀ ਉਹ 95,000 ਚ, ਮਤਲਬ ਕਿ ਸਿੱਧੇ
ਸਟੈਂਡਰਡ ਕੰਪਨੀ 95,000 ਰੁਪਏ, ਦੁੱਗਣਾ, ਦੁੱਗਣੇ ਤੋਂ ਵੀ ਵੱਧ ਲਾ ਲਓ।
ਦੁੱਗਣੇ ਤੋਂ ਵੀ ਵੱਧ ਹੀ ਆ। ਮਤਲਬ ਕਿ 50,000 ਦਾ ਠੋਕੂ ਲਾ ਲਿਆ ਜੀ ਸਰਕਾਰ ਨੂੰ,
ਠੋਕੂ ਸਰਕਾਰ ਨੂੰ ਕਾਹਦਾ ਠੋਕੂ ਲੱਗਾ, ਪੰਚਾਇਤਾਂ ਨੂੰ ਲੱਗਾ। ਫਿਰ ਹੁਣ ਕਿਉਂਕਿ ਤੁਸੀਂ ਇੱਕ ਹੋਰ ਦੇਖੋ ਵੀ ਜਿਸ ਲਈ ਇਹਦਾ ਧੂੰਆਂ ਉੱਠਣਾ ਸ਼ੁਰੂ ਕੀਤਾ, ਮੈਨੂੰ ਤਾਂ ਕੋਈ ਅੰਦਰਲੇ ਸੂਤਰਾਂ ਤੋਂ ਪਤਾ ਲੱਗਾ, ਵੈਸੇ ADC ਵਿਕਾਸ ਇਹਦੀ ਇਨਕੁਆਇਰੀ ਵੀ ਕਰ ਰਹੇ ਆ, ਜਿਹੜੇ ਡਿਵੈਲਪਮੈਂਟ ਹੈਗੇ ਆ ਉਹ ਇਹਦੀ ਪੜਤਾਲ ਪਹਿਲਾਂ ਹੀ ਚੱਲ ਰਹੀ। ਅਸਲ ਦੇ ਵਿੱਚ ਇਹਦੀ ਬਦਬੂ ਜਿਹੜੀ ਆ ਜਾਂ ਇਹਦੀ ਧੂੰਆਂ ਉੱਠਿਆ ਆ, ਉਹ ਜਿਸਲੇ ਇਹ ਇਨਕੁਆਇਰੀ ਖੁੱਲੀ ਆ, ਅੰਦਰੋਂ ਗਤੀ ਖੁੱਲ ਗਈ ਆ, ਉਸ ਤੋਂ ਬਾਅਦ ਹੀ ਸਾਡੇ ਇਹ ਨੋਟਿਸ 'ਚ ਆਇਆ ਤਾਂ ਅਸੀਂ ਸਟੱਡੀ ਕੀਤਾ। ਇਹਦੀ ਇਨਕੁਆਇਰੀ ਵੀ ਖੁੱਲੀ ਪਈ ਆ ਕਿਉਂਕਿ ਕੀਮਤ ਬਹੁਤ ਜ਼ਿਆਦਾ ਹੈ।
ਹੱਦੋਂ ਵੱਧ।
ਫਿਰ ਤੁਸੀਂ ਦੱਸੋ ਵੀ ਖਰੀਦਣ ਦੇ ਵਿੱਚ ਕੋਈ ਮਾਪਦੰਡ ਨਹੀਂ ਵਰਤੇ ਗਏ।
ਬਿਲਕੁਲ, ਮੈਂ ਇਸੇ ਗੱਲ ਤੇ ਆ ਰਿਹਾ ਸੀਗਾ। ਖਰੀਦ ਕਹਿੰਦੇ ਪਹਿਲਾਂ ਕਰ ਲਈ ਤਾਂ ਮਤੇ ਬਾਅਦ ਵਿੱਚ ਪਵਾਏ ਗਏ ਨੇ, ਕਿਉਂਕਿ ਸਾਡੇ ਵੀ ਸਰਪੰਚ ਸਾਹਿਬ ਕੋਈ ਮਿੱਤਰ ਨੇ ਜਿਨ੍ਹਾਂ ਨੇ ਆਪਣਾ ਨਾਮ ਨਾ ਦੱਸਣ ਦੀ ਸ਼ਰਤ ਤੇ ਜੋ ਜਾਣਕਾਰੀਆਂ ਸਾਂਝੀਆਂ ਕੀਤੀਆਂ।
ਭਾਜੀ ਮੈਂ ਤੁਹਾਨੂੰ ਲਿਸਟ ਦਿੱਤੀ ਆ, ਮੈਂ ਇਕੱਲੇ ਇਕੱਲੇ ਫੋਨ ਨੰਬਰ ਲਿਖੇ ਆ ਉਹਦੇ ਤੇ।
ਬਿਲਕੁਲ,
ਜਿਹੜੀ ਲਿਸਟ ਆਈ ਸੀ ਮੇਰੇ ਕੋਲ 14 ਪਿੰਡਾਂ ਦੀ, ਉਹਨਾਂ ਦੇ
ਬਕਾਇਦਾ ਨਾਮ ਸੀ ਸਰਪੰਚਾਂ ਦੇ ਨਾਲ ਕੰਟੈਕਟ ਨੰਬਰ ਸੀਗੇ ਉਹਨਾਂ ਦੇ
ਮੈਂ ਕੰਟੈਕਟ ਨੰਬਰ ਆਪਣੇ ਹੱਥ ਨਾਲ ਲਿਖੇ ਆ ਲੱਭ ਲੱਭ ਕੇ, ਫਿਰ ਅਸੀਂ ਸੰਪਰਕ ਕੀਤਾ ਹੈਗਾ।
ਜੀ।
ਅਸੀਂ ਇਹ ਥੋੜੀ ਵੀ ਇੱਕ ਸਰਪੰਚ ਨੇ ਦੇ ਦਿੱਤੀ ਸਾਨੂੰ।
ਅੱਛਾ, ਹੁਣ ਉਹ ਸਰਪੰਚਾਂ ਨੇ ਕੀ ਜਾਣਕਾਰੀ ਮੁਹੱਈਆ ਕਰਵਾਈ ਹੈ ਜੀ ਸਾਨੂੰ?
ਦੇਖੋ, ਸਰਪੰਚਾਂ ਨੇ ਜਿਹੜੀ ਜਾਣਕਾਰੀ ਮੁਹੱਈਆ ਇਹ ਕਰਾਈ ਆ, ਉਹ ਕਹਿੰਦੇ ਭਈ ਸਾਨੂੰ ਤਾਂ ਪਤਾ ਹੀ ਨਹੀਂ ਸੀਗਾ ਇਹ ਠੀਕ ਹੈ ਵੀ ਅਸੀਂ ਡਿਮਾਂਡ ਕਰਦੇ ਸੀ ਵੀ ਜਿਹੜੇ ਪੰਪ ਹੈ ਸਾਨੂੰ ਦੇ ਦਿੱਤੇ ਜਾਣ ਤਾਂ ਕਿ, ਕਿਉਂਕਿ ਜ਼ਰੂਰੀ ਹੈਗੀ ਆ, ਬਹੁਤ ਜ਼ਰੂਰੀ ਵੀ ਹੈਗੀ ਹੈ। ਜਿਹੜੇ ਹੇਠਲੇ ਪਿੰਡ ਹੈ, ਤੁਸੀਂ ਅਸੀਂ ਜਿਹੜਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਜਿਹੜੇ ਪਿੰਡ ਹੈ, ਇਹਨਾਂ ਦਾ ਪਾਣੀ ਤੁਸੀਂ ਦੇਖਿਆ ਹੋਣਾ ਰੁੜਦਾ ਜਿਹੜਾ ਫਗਵਾੜੇ ਵੱਲ ਨੂੰ ਜਿਹੜਾ ਜਾਂਦਾ। ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪਾਣੀ ਠਹਿਰਦਾ ਨਹੀਂ। ਇਹ ਜਿਹੜੇ ਪਿੰਡ ਨੀਵੇਂ ਜਿਹੜੇ ਲਹਿੰਦੇ ਪਾਸੇ ਨੂੰ ਜਾਈ ਜਾਂਦੇ ਆ, ਇਹਨਾਂ ਦੇ ਵਿੱਚ ਪਾਣੀ ਥੋੜ੍ਹਾ ਚਿਰ ਖੜਾ ਰਹਿੰਦਾ ਹੈਗਾ, ਉਹਦੇ ਲਈ ਜ਼ਰੂਰੀ ਹੈਗੇ ਆ। ਉਹ ਕਹਿੰਦੇ ਜੀ ਵੀ ਸਾਡੇ ਕੋਲੋਂ ਮਤੇ ਪਵਾ ਲੈ। ਹੁਣ ਜੇ ਮਤੇ ਪਵਾ ਲਏ ਆ ਤਾਂ ਉਹ ਪੇਮੈਂਟ ਕਿੱਥੋਂ ਹੋਣੀ ਆ?
ਤਾਂ ਉਹ ਬੇਸਿਕ ਪੰਚਾਇਤਾਂ ਥਰੂ ਹੀ ਹੋਊਗੀ।
ਪੰਚਾਇਤ ਦੇ ਖਾਤੇ ਦੇ ਵਿੱਚੋਂ। ਤੇ ਪੰਚਾਇਤਾਂ ਨਵੀਆਂ ਬਣੀਆਂ ਹੈਗੀਆਂ ਆ, ਤੇ ਉਹਨਾਂ ਨੂੰ ਕਿਆ ਚੂਨਾ ਲਗਾਉਣ ਦੀ ਜ਼ਰੂਰਤ ਕੀ ਆ, ਮੈਨੂੰ ਇੱਕ ਦੱਸੋ। ਪੰਚਾਇਤਾਂ ਨੂੰ ਚੂਨਾ, ਪੰਚਾਇਤਾਂ ਨੂੰ ਕਹਿ ਲਓ, ਸਰਕਾਰ ਨੂੰ, ਪੰਚਾਇਤਾਂ ਕੋਲ ਪੈਸਾ ਕਿਹੜਾ ਉਹਨਾਂ ਦਾ ਆਪਣੇ ਜੇਬ ਦਾ ਆ? ਜੇ ਉਹਨਾਂ ਦੇ ਜੇਬ ਦਾ ਹੁੰਦਾ ਤਾਂ ਉਹ ਖਰੀਦਣ ਦਿੰਦੇ ਇਹਨਾਂ ਨੂੰ ਇੰਨਾ ਮਹਿੰਗਾ?
ਬਿਲਕੁਲ, ਉਹ ਤਾਂ ਪੈਸਾ ਵੀ ਮੈਨੂੰ ਲੱਗਦਾ ਕਿ ਪੈਸਾ ਵੀ punjab ਸਰਕਾਰ ਦੀ, ਇਹਨਾਂ ਦਾ 15ਵੇਂ ਵਿੱਤ ਕਮਿਸ਼ਨ ਦਾ ਪੈਸਾ।
ਬਹੁਤੇ ਜਿਹੜੇ ਹੈ, ਬਹੁਤੇ ਸਰਪੰਚ ਪੈਂਚ ਹੈ ਪਿੰਡਾਂ ਦੇ ਵਿੱਚ, ਉਹ ਕਿਸਾਨੀ ਨਾਲ ਸੰਬੰਧਿਤ ਹੈ, ਉਹਨਾਂ ਨੂੰ ਇਹਨਾਂ ਦੇ ਰੇਟਸ ਸਾਰਿਆਂ ਦੇ ਪਤਾ ਹੈਗਾ। ਉਹਨਾਂ ਨੇ ਚੂਨਾ ਲੱਗਣ ਦੇਣਾ ਸੀ ਇਹਨਾਂ ਨੂੰ?
ਜ਼ਿਆਦਾਤਰ ਜਿਹੜੇ ਸਰਪੰਚ ਆ।
ਨਹੀਂ ਲੱਗਣ ਦੇਣਾ ਸੀਗਾ।
ਬਿਲਕੁਲ।
ਮੈਨੂੰ ਇੱਕ ਨਹੀਂ ਸਮਝ ਆਉਂਦੀ ਚੇਤਨ ਜੀ, ਭਈ ਐਡੀ ਦੁੱਗਣੀ ਕੀਮਤ ਤੇ ਤੁਸੀਂ ਖਰੀਦੇ ਪਏ, ਹੁਣ ਉਹਨਾਂ ਕੋਲੋਂ ਮਤੇ ਪਵਾ ਲਏ। ਮਤੇ ਪਵਾਉਣ ਲਈ ਆਪਣੀ, ਜਦਕਿ ਅੱਗੇ ਵੀ ਅਸੀਂ ਖਬਰਾਂ ਦੇ ਵਿੱਚ ਬਹੁਤ ਕੀਤਾ, ਹਰ ਚੀਜ਼ ਸਰਕਾਰੀ ਤੌਰ ਤੇ, ਇਹ ਜ਼ਰੂਰੀ ਨਹੀਂ ਵੀ BDPO ਦਫ਼ਤਰ ਦੇ ਵਿੱਚ ਹੀ ਆ, ਜਿਹੜਾ ਵੀ ਸਰਕਾਰੀ ਡਿਪਾਰਟਮੈਂਟ ਹੈ ਉਹਦੇ ਵਿੱਚ ਕੋਈ ਵੀ ਚੀਜ਼ ਖਰੀਦਣੀ ਆ ਜਾਂ ਕਿਸੇ ਨੂੰ ਠੇਕਾ ਦੇਣਾ, ਉਹਦੇ ਇੱਕ ਮਾਪਦੰਡ ਹੈ, ਉਹਦੇ ਨਿਯਮ ਤੈਅ ਕੀਤੇ ਹੋਏ ਆ। ਉਹ ਨਿਯਮਾਂ ਦੇ ਤੋਂ ਜਿਸਲੇ ਤੁਸੀਂ ਬਾਹਰ ਜਾਣਾ ਤਾਂ ਘਪਲੇ ਦਾ ਧੂੰਆਂ ਉੱਠਣਾ। ਇਹੀ ਇੱਥੇ ਹੋਇਆ ਹੈਗਾ।
ਕਿੰਨਾ ਕੁ ਠੋਕੂ ਲੱਗ ਗਿਆ ਜੀ ਫਿਰ 14 ਪਿੰਡਾਂ ਦੇ ਪਿੱਛੇ? ਮੈਨੂੰ ਲੱਗਦਾ ਕਿ
ਜੇ ਆਪਾਂ ਹੋਰ ਵਧਾ ਲੈਂਦੇ, 50,000 ਕਰ ਲੈਂਦੇ, 55,000 ਕਰ ਲੈਂਦੇ, ਜੇ ਆਪਾਂ 55,000 ਵੀ ਰੱਖ ਲਈਏ ਤੇ 40,000 ਦੇ ਹਿਸਾਬ ਨਾਲ 14 ਚੌਕ 56, 5,60,000 ਰੁਪਈਆ ਹੋ ਗਿਆ, ਹੜੱਪ ਹੋ ਗਿਆ।
ਇਹ ਹੜੱਪ ਕੌਣ ਗਿਆ ਜੀ ਫਿਰ? ਕਿਹਦੀ ਜੇਬ 'ਚ ਗਿਆ ਇਹ?
ਫਿਰ ਨਹੀਂ, ਇਹ ਤਾਂ ਸਿੱਧਾ ਸਰਪੰਚਾਂ ਕੋਲੋਂ ਹੜੱਪ ਹੋਇਆ। ਤੇ ਫਿਰ ਇੱਕ ਦੂਜੇ ਪਾਸੇ ਹੋਰ ਵੀ ਆ ਜਾਓ ਚੇਤਨ ਜੀ, ਉਹ ਇਹ ਹੈਗੀ ਆ ਵੀ ਕੰਪਨੀ ਕੋਲੋਂ ਕਮਿਸ਼ਨ ਨਹੀਂ ਲਿਆ ਹੋਊਗਾ ਇਕੱਠੇ ਚੱਕਣ ਦਾ।
ਬਿਲਕੁਲ, ਕਮਿਸ਼ਨ ਦੀ ਗੱਲ ਤਾਂ ਪਹਿਲਾਂ ਹੁੰਦੀ ਹੈ ਜੀ।
ਸਰਕਾਰ ਨੇ ਹੁਣ ਗੱਡੀਆਂ ਖਰੀਦੀਆਂ ਤੇ ਉਹ ਬੇਸ਼ੱਕ ਸਸਤੀਆਂ ਖਰੀਦ ਲਈਆਂ, ਪੁਲਿਸ ਨੂੰ ਗੱਡੀਆਂ ਦਿੱਤੀਆਂ, ਵੱਖਰਾ ਵਿਸ਼ਾ ਕਰ ਲਵਾਂਗੇ। ਕਿਹੜਾ ਕੰਪਨੀ ਆ ਜਿਹੜੀ ਆ ਕੰਪਨੀਆਂ ਵਾਲੇ, ਹੁਣ ਆਪਾਂ ਕਰ ਲੈ ਮੈਡੀਸਨ ਨਾਲ ਸੰਬੰਧਿਤ ਲੈ ਲਓ, ਜਾਂ
ਕੰਪਨੀ ਵਾਲੇ ਤਾਂ ਆਪ ਪਹੁੰਚ ਕਰਦੇ ਆ ਜੀ, ਸਾਡੇ ਤੱਕ ਲੈ ਕੇ ਆਓ, ਅਸੀਂ ਕਮਿਸ਼ਨ ਦਿਆਂਗੇ ਤੁਹਾਨੂੰ।
ਮੈਂ ਉਹੀ ਦੱਸਣ ਲੱਗਾ, ਖੇਤੀਬਾੜੀ ਨਾਲ ਸੰਬੰਧਿਤ ਲੈ ਲਓ, ਮੈਡੀਕਲ ਦੇ ਨਾਲ ਲੈ ਲਓ, ਐਜੂਕੇਸ਼ਨ ਨਾਲ ਸੰਬੰਧਿਤ ਲੈ ਲਓ, ਬੜੇ ਬੜੇ ਗਿਫਟ ਦਿੰਦੇ ਆ।
ਮੈਂ ਹੀ ਐਗਜ਼ਾਮਪਲ ਦੇਣ ਲੱਗਾ ਸੀਗਾ, ਹਸਪਤਾਲ ਦੇ ਵਿੱਚ ਕੋਈ ਮਰੀਜ਼ ਲੈ ਕੇ ਜਾਓ ਤਾਂ ਉਹ ਵੀ ਕਮਿਸ਼ਨ ਤੇ ਦਿੰਦੇ ਆ ਜੀ, ਜਿਹੜੇ ਕੰਮ ਹੀ ਇਹ ਏਜੰਟਗਿਰੀ ਦਾ ਕਰਦੇ ਆ।
ਦੱਸੋ, ਅਸੀਂ ਇੱਕ ਕੀਤੀ ਨਹੀਂ ਸੀ ਡਿਸਕਸ, ਉਹ ਕਿਹੜਾ ਹਸਪੀਟਲ ਸੀਗਾ, ਉਹ ਜਿਹੜਾ 10ਵੀਂ ਪਾਸ ਵਾਲਾ ਜਿਹੜਾ ਸੀਗਾ, ਉਹ ਡਿਸਕਸ ਨਹੀਂ ਸੀ ਕੀਤੀ ਅਸੀਂ, ਤੇ ਫਿਰ ਉਹ ਕਮਿਸ਼ਨ ਵਾਲਾ ਹੀ ਕੰਮ ਹੋਇਆ।
10ਵੀਂ ਪਾਸ ਮੰਤਰੀ ਨਾਲੋਂ ਵੱਧ ਟੋਰ ਆਦਮਪੁਰ ਵਾਲੇ ਦੀ। ਬਿਲਕੁਲ, ਹਾਂਜੀ
ਉਹ ਕਮਿਸ਼ਨ ਤਾਂ ਪਹਿਲਾਂ ਹਿੰਦੁਸਤਾਨ ਦੇ ਵਿੱਚ।
ਜੀ।
ਹੁਣ ਤੁਸੀਂ ਦੇਖੋ, ਬੜੀ ਹਾਸੋਹੀਣੀ ਗੱਲ ਹੈਗੀ ਆ ਜੀ, ਭਈ ਹੈਰਾਨੀ ਵਾਲੀ ਵੀ ਗੱਲ ਹੈਗੀ ਆ ਭਈ ਪੜ੍ਹੇ ਲਿਖੇ ਸਰਪੰਚ ਨੇ ਕਿਸੇ ਨੇ ਵੀ ਆਵਾਜ਼ ਨਹੀਂ ਉਠਾਈ। ਅਜੇ ਤਾਜ਼ਾ ਤਾਜ਼ਾ 7000 ਦਾ ਉਹ 500 ਤੋਂ 1000 ਤਾਈਂ ਰਜਿਸਟਰ ਦਾ ਸੀਗਾ, ਉਹ ਸੀਗਾ, ਉਹ ਉਹਨਾਂ ਨੂੰ ਕੀਮਤ ਪਤਾ ਲੱਗ ਗਈ ਆ।
ਸਮੱਗਰੀ
ਮੈਨੂੰ ਇੱਕ ਨਹੀਂ ਸਮਝ ਆਉਂਦੀ ਭਈ ਕਿਆ ਇਹੀ ਗੱਲ ਹੈ ਸਾਡੇ ਭਾਈ ਸਰਪੰਚ ਭਾਈਚਾਰੇ ਨੂੰ, ਕਿਆ ਇਹੀ ਆ ਵੀ ਅਸੀਂ ਕਿਹੜਾ ਪੱਲਿਓਂ ਦੇਣੇ, ਸਰਕਾਰ ਤੇ ਜਾਣੇ ਆ, ਪਰ ਜੇ ਉਹ ਪੈਸੇ ਤੁਹਾਡੇ ਕੋਲ ਬਚ ਜਾਊਗੇ ਕਿਸੇ ਦੇ
ਉਹ ਪਿੰਡ ਦੀ ਭਲਾਈ ਲਈ ਲੱਗ ਸਕਦੇ ਨੇ ਜੀ।
ਕੰਮ ਤਾਂ ਆਊਗੇ। ਠੀਕ ਹੈ ਜੀ। ਜੇ ਹੁਣ ਇਹੀ ਜੇ 5,60,000 ਆਪਾਂ ਹੋਈ ਤੇ ਜੇ ਤਾਂ ਇਹਦੇ 10-15 ਟੁੱਲੂ ਪੰਪ ਹੋਰ ਆ ਸਕਦੇ ਸੀ, ਉਹ ਹੋਰ 10 ਪਿੰਡਾਂ ਨੂੰ ਦਿੱਤੇ ਜਾ ਸਕਦੇ।
ਪਰ ਹੋ ਸਕਦਾ ਦੀਪਕ ਜੀ ਸਰਪੰਚ ਜਿਹੜੇ ਉਹ ਡਰਦੇ ਵੀ ਹੋਣ ਕਿ ਹੋ ਸਕਦਾ ਕਿ ਜੇਕਰ ਆਪਾਂ ਵਿਰੋਧ ਕਰਦੇ ਹਾਂ ਤਾਂ ਸਾਨੂੰ ਫਿਰ ਵਿਕਾਸ ਕੰਮਾਂ ਦੇ ਲਈ ਕੋਈ ਆਨਾਕਾਨੀ ਕਰ ਸਕਦੇ ਆ ਅਫਸਰ, ਜੋ ਸੁਭਾਵਿਕ ਹੁੰਦਾ ਹੀ ਹੈ ਜੀ। ਸਿਆਸਤ ਦਾ ਮਿਆਰ ਕਿੰਨਾ ਕੁ ਡਿੱਗ ਚੁੱਕਿਆ ਹੈ ਤੁਹਾਨੂੰ ਪਤਾ ਹੀ ਹੈ ਜੀ।
ਤੁਸੀਂ ਚੇਤਨ ਜੀ ਦੇਖੋ, ਜੇ ਆਪਾਂ ਇਹ ਖਰੀਦਣੇ ਮਾਪਦੰਡਾਂ ਦੀ ਗੱਲ ਕਰਦੇ, ਜਿਸ ਵੇਲੇ ਖਰੀਦ ਹੁੰਦੇ ਉਹਦੇ ਨਿਯਮ ਹੈ। ਜੇ ਸਰਕਾਰੀ ਤੌਰ 'ਤੇ ਵੀ ਖਰੀਦਣੇ ਆ, ਕੋਈ ਉਹਦੀ ਪ੍ਰਪੋਜ਼ਲ ਬਣੀ ਹੋਣੀ ਆ, ਪ੍ਰਪੋਜ਼ਲ ਬਣ ਕੇ ਮਹਿਕਮੇ ਦੇ ਉੱਚ ਅਫਸਰਾਂ ਨੂੰ ਗਈ ਹੋਈ ਆ, ਉੱਥੋਂ ਮਨਜ਼ੂਰੀ ਆਈ ਹੋਣੀ ਆ, ਉਸ ਤੋਂ ਬਾਅਦ ਕੋਟੇਸ਼ਨਸ ਮੰਗੀਆਂ ਹੋਣੀਆਂ, ਕੋਟੇਸ਼ਨਸ ਤੋਂ ਬਾਅਦ ਰੇਟਸ ਤੈਅ ਹੋਏ ਹੋਣੇ ਆ, ਉਹਦੇ ਤੋਂ ਇੱਕ ਚੂਜ਼ ਹੋਣਿਆ, ਕੋਈ ਕਮੇਟੀ ਬਣੀ ਹੋਊ, ਕੁਝ ਮੀਡੀਆ ਰਾਹੀਂ ਉਹਦੀ ਪਬਲਿਸਿਟੀ ਹੁੰਦੀ ਆ ਵੀ ਆਹ ਜਿਹੜੇ ਆ ਕੋਟੇਸ਼ਨ ਮੰਗੀਆਂ ਜਾਂਦੀਆਂ ਜਿਹੜੀਆਂ ਹੈਗੀਆਂ, ਕਿਸੇ ਨਾ ਕਿਸੇ ਨੂੰ ਕਿਤੇ ਵੀ ਨਹੀਂ ਹੈਗਾ।
ਹਾਂ ਬਿਲਕੁਲ, ਇਸ਼ਤਿਹਾਰ ਲੱਗਦਾ ਬਿਲਕੁਲ।
ਬਿੱਲ ਹੈ, ਮੈਨੂੰ ਇਹ ਪਤਾ ਲੱਗ ਗਿਆ ਵੀ ਉਹਨਾਂ ਕੋਲ ਬਿੱਲ ਹੈ।
ਅੱਛਾ, ਬਾਕੀ ਕੁਛ ਨਹੀਂ ਹੈਗਾ, ਬਿੱਲ ਹੈਗਾ।
ਬਿੱਲ ਇੱਕ ਗੜ੍ਹਸ਼ੰਕਰ ਦੀ ਆ, ਮੈਂ ਬੜੀ ਤਹਿਕੀਕਾਤ ਕੀਤੀ ਗੜ੍ਹਸ਼ੰਕਰ ਦੀ, ਇੱਕ ਤੁਹਾਡੇ ਫੋਨ 'ਚ ਹੀ ਆ, ਤੁਸੀਂ ਉਹ ਲਿਸਟ ਭੇਜੀ, ਮੈਂ ਟਿਕ ਕੀਤੇ ਹੋ ਆ, ਉਹਦੇ ਪਿੱਛੇ ਲਾਸਟ 'ਤੇ ਦੇਖਿਓ ਵੀ ਦੋ ਕੰਪਨੀਆਂ ਆ ਉੱਪਰੋਂ, SK SK SK, ਕਿਹੜੀ ਕੰਪਨੀ ਆ?
SKS group ਹੈ ਇੱਕ, MSK Dev and company ਆ, ਅਟਵਾਲ ਐਂਟਰਪ੍ਰਾਈਜ਼ਸ ਗੜ੍ਹਸ਼ੰਕਰ ਹੈ ਜੀ।
ਹਾਂ, ਇੱਕ ਥੱਲੇ ਆ ਜਾਓ, ਇਹ ਮੈਨੂੰ ਹਜੇ ਤਾਈਂ ਲੱਭਾ ਹੀ ਨਹੀਂ ਯਾਰ ਕਿਹੜਾ ਆ ਇਹ ਅਟਵਾਲ, ਮੈਨੂੰ ਲੱਭਾ ਨਹੀਂ ਚੇਤਨ ਜੀ ਹਜੇ ਤਾਈਂ।
ਅਟਵਾਲ ਐਂਟਰਪ੍ਰਾਈਜ਼ਸ ਗੜ੍ਹਸ਼ੰਕਰ। ਹਾਂ, ਕਾਫੀ ਖੰਗਾਲਿਆ।
ਮੈਂ ਆਪਣੇ ਉੱਥੇ ਪੱਤਰਕਾਰਾਂ ਨੂੰ ਵੀ ਕਿਹਾ ਹੈਗਾ ਵੀ ਮੈਨੂੰ ਲੱਭ ਕੇ ਦੇਖੋ। ਈਵਨ ਭਾਜਪਾ ਆਗੂ ਨਮੀਸ਼ਾ ਮਹਿਤਾ ਨੂੰ ਖਬਰ ਦੱਸਣ ਤੋਂ ਪਹਿਲਾਂ ਮੈਂ ਖਬਰ ਨਹੀਂ ਉਹਨਾਂ ਨੂੰ ਦੱਸੀ ਸੀ, ਮੈਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਲੀਡਰ ਹੈ, ਤੁਹਾਡੀ ਵਾਕਫੀਅਤ ਜ਼ਿਆਦਾ ਆ, ਵੀ ਆਹ ਲੱਭ ਕੇ ਦਿਓ। ਉਹਨਾਂ ਨੂੰ ਵੀ ਹਜੇ ਤਾਈਂ ਨਹੀਂ ਲੱਭਾ ਇਹ ਕੌਣ। ਇਹ ਤਾਂ ਹੁਣ ਅਗਲੀ ਸ਼ਾਇਦ ਸਾਡੀ ਅਗਲੀ ਖੋਜ ਦੇ ਵਿੱਚ ਪਤਾ ਲੱਗ ਜਾਵੇ ਕੌਣ ਹੈਗਾ ਆ।
ਪਰ ਇਹ ਬਲਾਕ ਹੈ ਜਿਹੜਾ ਮਾਹਿਲਪੁਰ ਕਿਉਂ ਸੁਰਖੀਆਂ 'ਚ ਆਉਂਦਾ, ਉੱਥੋਂ ਦੀ ਜਿਹੜੀ BDPO ਦੀ ਕੁਰਸੀ ਹੈ ਕਿ ਉਹਨੂੰ ਬਖਸ਼ ਹੈ ਕਿ ਜਿਹਨੇ ਇੱਥੇ ਬਹਿਣਾ ਉਹਨੇ ਘਪਲਾ ਕਰਨਾ ਹੀ ਕਰਨਾ।
ਚੇਤਨ ਜੀ ਉੱਥੇ ਦੋ ਇੱਕ ਸਭ ਤੋਂ ਅਹਿਮ ਫੈਕਟਰ ਹੈ ਜਿਹੜਾ ਬਲਾਕ ਮਾਹਿਲਪੁਰ ਹੈ ਨਾ, ਉਹ ਦੋ ਵਿਧਾਨ ਸਭਾ ਦੇ ਪਿੰਡ ਲੱਗਦੇ ਉਹਨੂੰ। ਅੱਜ ਅਸੀਂ ਦਰਸ਼ਕਾਂ ਨੂੰ ਵੀ ਕਲੀਅਰ ਕਰ ਦਈਏ ਵੈਸੇ ਤਾਂ ਆਪਾਂ ਨੂੰ ਹਲਕਾ ਗੜ੍ਹਸ਼ੰਕਰ ਦੇ 35-40 ਕੁ ਪਿੰਡ ਆ, ਬਾਕੀ 150 ਤੋਂ 100 175 ਤੱਕ ਹਲਕਾ ਚੱਬੇਵਾਲ ਦੇ ਪਿੰਡ ਆ।
ਹਲਕਾ ਗੜ੍ਹਸ਼ੰਕਰ ਤੇ ਚੱਬੇਵਾਲ, ਚੱਬੇਵਾਲ ਦੇ ਪਿੰਡ ਹੈ, ਬਿਲਕੁਲ।
ਉਹ ਜਿਹੜੀ ਨਾ ਤੁਸੀਂ ਇਹ ਦੇਖੋ ਵੀ ਕਹਿੰਦੇ ਹੁੰਦੇ ਵੀ ਕੰਨ ਐ ਨਹੀਂ ਫੜਨਾ, ਐ ਫੜਨਾ, ਪ੍ਰਪੋਜ਼ਲ ਕਿਸੇ ਦੀ ਬਣਦੀ ਖਰੀਦ ਜੇ ਉਹ ਦੂਜੇ ਪਾਸੇ ਵੀ ਹੋ ਜਾਂਦੇ ਆ, ਦੂਜੇ ਵਾਲੇ ਪਾਸੇ ਨੂੰ ਪਤਾ ਨਹੀਂ ਲੱਗਦਾ। ਮੇਰੇ ਦਾ ਹਿਸਾਬ ਨਾਲ ਫਿਰ ਹਿਸਾਬ ਨਾਲ ਜਿਹੜੇ ਵੋਟਾਂ ਨਾਲ ਜਿੱਤ ਕੇ ਤੁਰੇ ਹੋਏ ਆ, ਉਹਨਾਂ ਦੀ ਪੈਣੀ ਨਜ਼ਰ ਹੈ ਨਹੀਂ ਇਹਦੇ ਤੇ,
ਬਿਲਕੁਲ। ਹੁਣ ਐਮਐਲਏ
ਜਾਂ ਉਹਨਾਂ ਨੂੰ ਦੱਸ ਨਹੀਂ ਰਹੇ ਹੈਗੇ ਆਫੀਸਰਸ ਪੇ ਅਸੀਂ ਆਹ ਕੰਮ ਕਰਦੇ ਪਏ ਆ।
ਆਫੀਸਰਸ ਦੇ ਨਾਲ ਗੱਲਬਾਤ ਕਹਿੰਦੇ ਆ, ਜਦੋਂ ਆਪਾਂ ਉਹਨਾਂ ਦਾ ਪੱਖ ਜਾਣਦੇ ਆ, ਕੱਲ ਤੁਹਾਡੀ ਡਿਪਟੀ ਕਮਿਸ਼ਨਰ ਨਾਲ ਗੱਲਬਾਤ ਹੋਈ ਆ, ਉਹ ਕਹਿੰਦੇ ਮੇਰੇ ਧਿਆਨ 'ਚ ਨਹੀਂ, ਉਹ ਮੈਂ ਇਹਦੀ ਜਾਂਚ ਕਰਵਾਉਂਦੀ ਆ। ਹੁਣ ਇਸੇ ਤਰ੍ਹਾਂ ਮੈਂ MLA doctor Ishank Kumar Chabbewal ਦੇ ਨਾਲ ਗੱਲਬਾਤ ਕੀਤੀ ਹੈ, ਉਹ ਕਹਿੰਦੇ ਕੋਈ ਬਹੁਤਾ ਧਿਆਨ 'ਚ ਨਹੀਂ ਸੀਗਾ, ਮਾੜਾ ਮੋਟਾ ਧਿਆਨ 'ਚ ਹੈਗਾ, ਮੈਂ ਪਤਾ ਕਰ ਲੈਂਦਾ ਜੀ।
ਦੇਖੋ
ਕਿਉਂ ਨਹੀਂ ਪਤਾ ਲੱਗਦਾ ਜੀ ਇਹਨਾਂ ਨੂੰ?
ਚੇਤਨ ਜੀ, ਮੈਨੂੰ ਤਾਂ ਇੱਕ ਨਹੀਂ ਸਮਝ ਆਉਂਦੀ ਆ। ਮੈਂ ਤਾਂ ਪਹਿਲਾਂ ਇਸ ਸੰਬੰਧਿਤ ਅਫਸਰ ਜਿਹੜੇ ਉੱਥੇ BDPO ਹੈਗੇ ਆ, ਉਹਨਾਂ ਨੂੰ ਫੋਨ ਕੀਤਾ, ਅਵਤਾਰ ਸਿੰਘ ਜੀ ਨੂੰ।
ਬੜਾ ਬੇਤੁਕਾ ਜਵਾਬ ਦਿੱਤਾ ਉਹਨਾਂ ਨੇ। ਕੀ ਕਹਿੰਦੇ ਸੀ?
ਉਹਨਾਂ ਨੂੰ ਜੇ ਕੋਈ ਸ਼ਾਇਦ ਹੋਰ ਹੁੰਦਾ, ਉਹਨਾਂ ਨੂੰ ਬੇਤੁਕਾ ਲੱਗਾ, ਮੈਨੂੰ ਹਾਸੋ ਹੀ ਨਾ ਲੱਗਾ।
ਹਾਸੋ ਹੀ ਨਹੀਂ ਕਹਿ ਸਕਦੇ ਬਿਲਕੁਲ।
ਤੁਸੀਂ ਹੁਣ ਵੀ ਮੈਂ ਕੈਮਰੇ ਦੇ ਸਾਹਮਣੇ ਕਹਿ ਸਕਦਾ, ਮੈਂ ਨਾ ਹੁਣ ਵੀ ਫੋਨ ਤੇ ਆਪਾਂ ਗੱਲ ਕਰ ਲੈਂਦੇ, ਮੈਂ ਉਹਨਾਂ ਨੂੰ ਵੀ ਪਹਿਲਾਂ ਹੀ ਮੈਨੂੰ ਹੱਸਦੇ ਨੇ, ਮੈਂ ਕਿਹਾ, ਮੈਂ ਹੱਸ ਪਿਆ ਉੱਚੀ ਉੱਚੀ ਜਿਸਲੇ ਕਹਿੰਦੇ ਤੁਹਾਨੂੰ ਮਾਹਿਲਪੁਰ ਹੀ ਦਿਸਦਾ, ਪੰਜਾਬ ਦੇ ਹੋਰ ਮੁੱਦੇ ਬਹੁਤ ਆ। ਮੈਨੂੰ ਹੁਣ ਵੀ ਹੱਥਾਂ ਦਾ ਵੀ ਪੰਜਾਬ ਦੇ ਹੋਰ ਮੁੱਦੇ ਬਹੁਤ ਆ। ਦੇਖੋ, ਪੰਜਾਬ ਦੇ ਹੋਰ ਮੁੱਦੇ ਚੁੱਕਣ ਨੂੰ ਹਰ ਸਟੇਸ਼ਨ ਤੇ ਸਾਡਾ ਪੱਤਰਕਾਰ ਭਾਈਚਾਰਾ ਬੈਠਾ। ਸਾਨੂੰ ਤਾਂ ਪਰਮਾਤਮਾ ਨੇ ਡਿਊਟੀ hoshiarpur ਦੀ ਜ਼ਿਲ੍ਹੇ ਦੀ ਲਾਈ ਉਹਦਾ, ਅਸੀਂ ਫਿਰ ਇਹਨੂੰ ਹੀ ਚੱਕਾਂਗੇ।
ਜ਼ਿਲ੍ਹੇ ਦੀ ਲਾਈ ਹੋ ਬਿਲਕੁਲ।
ਮੈਂ ਰਹਿਣ ਵਾਲਾ ਮਾਹਿਲਪੁਰ ਦੇ ਏਰੀਏ ਦਾ, ਬਾੜੀਆਂ ਪਿੰਡ ਮੇਰਾ, ਤੇ ਹੁਣ ਮੇਰੀ ਰਿਹਾਇਸ਼ ਜਿਹੜੀ ਆ ਉਹ ਮਾਹਿਲਪੁਰ ਹੈਗੀ ਆ। ਮੈਨੂੰ ਤਾਂ ਜੱਦੀ ਪਿੰਡ ਬਾੜੀਆਂ ਤੇ ਮੇਰਾ ਹੁਣ ਜਿਹੜਾ ਜਿੱਥੇ ਮੈਂ ਰਹਿ ਰਿਹਾ ਇਸ ਵੇਲੇ, ਜਿੱਥੇ ਮੈਂ ਜਾ ਕੇ ਪੱਤਰਕਾਰੀ ਸ਼ੁਰੂ ਕੀਤੀ ਜੇ ਸਟੇਸ਼ਨ ਤੋਂ, ਮੈਨੂੰ ਤਾਂ ਉਹਦੇ ਨਾਲ ਲਗਾਵ ਹੋਣਾ। ਮੈਨੂੰ ਬੜਾ ਹਾਸਾ ਆਇਆ, ਉਹ ਕਹਿੰਦੇ ਤੈਨੂੰ ਮਾਹਿਲਪੁਰ ਹੀ ਦਿਸਦਾ, ਹੋਰ ਬੜੇ ਮੁੱਦੇ। ਮੈਂ ਕਿਹਾ ਉਹ ਵੀ ਡਿਸਕਸ ਕਰ ਲਵਾਂਗੇ, ਵੀ ਮੈਨੂੰ ਤੁਸੀਂ ਦੱਸੋ ਵੀ ਆਹ ਜਿਹੜੇ, ਉਹ ਕਹਿੰਦੇ ਜੀ ਬੜੇ ਨਿਯਮਾਂ ਅਨੁਸਾਰ ਖਰੀਦੇ ਗਏ ਆ। ਤੇ ਫਿਰ ਮੈਂ ਜਿਸਲੇ ਉਹਨਾਂ ਨੂੰ ਡਿਫਰੈਂਸ ਪੁੱਛਿਆ ਵੀ ਇੰਨੇ ਕੁ ਦਾ ਆ ਜਾਂਦਾ ਤੇ ਵੀ ਇੰਨੇ ਕੁ ਕਿਉਂ ਆ, ਤੇ ਉਹ ਇਹਦਾ ਕੋਈ ਮੈਨੂੰ ਆਨਸਰ ਨਹੀਂ ਕੋਈ ਵੀ ਦੇ ਸਕੇ। ਤੇ ਫੋਨ ਦਿੱਤੇ ਨਹੀਂ ਜੀ, ਬਸ ਇਹ ਮਤੇ ਪਾ ਕੇ ਹੋਇਆ ਜੀ।
ਫਿਰ ਆਨਸਰ ਦੇਣ ਕਿੱਦਾਂ ਜੀ, ਕਿਹੜੇ ਮੂੰਹ ਨਾਲ ਜਵਾਬ ਦੇਣਗੇ?
ਉਹ ਕਹਿੰਦਾ ਜੀ ਨਿਯਮਾਂ ਅਨੁਸਾਰ ਹੋਇਆ, ਮਤੇ ਪਾਸ ਹੋਇਆ। ਤੁਸੀਂ ਉੱਪਰੋਂ adc deputy commissioner ਜੀ ਨੂੰ ਮੈਂ ਪੁੱਛਿਆ, ਉਹਨਾਂ ਦਾ ਜਵਾਬ ਉਹੀ ਮੇਰੇ ਨੋਟਿਸ ਨਹੀਂ ਆ।
ਮੈਂ ਉਹੀ ਤਾਂ ਗੱਲ ਕਰ ਰਿਹਾ ਜੀ
ਚੇਤਨ ਜੀ, ਮੈਂ ਇੱਕ ਨਾ ਆਪਾਂ ਇਸੇ ਹੀ ਪ੍ਰੋਗਰਾਮ ਦੇ ਵਿੱਚ ਆ, ਆਪਾਂ ਕੱਲ੍ਹ ਜਾਂ 12 ਨਾ ਇਹਦਾ ਨਾਂ ਹੀ ਪ੍ਰੋਗਰਾਮ ਕੱਲ੍ਹ ਪਰਸੋਂ ਕਰੀਏ, ਇਹਦਾ ਨਾਂ ਇਹ ਰੱਖੀਏ ਵੀ ਮੇਰੇ ਧਿਆਨ ਵਿੱਚ ਨਹੀਂ ਹੈ, ਪੜਤਾਲ ਕਰ ਲੈਂਦਾ ਹਾਂ।
ਕਿ ਸਪੈਸ਼ਲ ਐਪੀਸੋਡ ਕਰੀਏ।
ਮੈਨੂੰ ਡੀਸੀ ਸਾਹਿਬ ਨੇ ਵੀ ਇਹੀ ਕਿਹਾ, ਮੈਂ ਪਤਾ ਕਰ ਲੈਂਦਾ। ਮੈਂ ਉਹਨਾਂ ਨੂੰ ਕਿਹਾ ਵੀ ਸ਼ਾਇਦ ਮੇ ਵੀ ਪੋਸੀਬਲ ਆ ਵੀ ਮੈਨੂੰ ਕਨਸੋਆ ਮਿਲੀ ਆ ਵੀ adc ਸਾਹਿਬ ਆ। adc ਨਿਕਾਸ ਜੀ ਨੂੰ ਵੀ ਮੈਂ ਫੋਨ ਕੀਤਾ, ਉਹਨੇ ਫੋਨ ਨਹੀਂ ਚੱਕਿਆ ਮੇਰਾ। ਹੁਣ ਐਸੇ ਹੀ ਪ੍ਰੋਗਰਾਮ ਦੇ ਵਿੱਚ ਚੱਲਦੇ ਤੋਂ ਪਹਿਲਾਂ ਤੁਸੀਂ ਐਮਐਲਏ ਸਾਹਿਬ ਨੂੰ ਫੋਨ ਕੀਤਾ ਤੇ ਉਹਨਾਂ ਦਾ ਆਨਸਰ ਜਿਹੜਾ ਆਇਆ ਉਹ ਤੁਸੀਂ ਦੱਸ ਦਿਓ ਕੀ ਆਇਆ।
ਸੇਮ ਆਨਸਰ ਆ। ਉਹ ਕਹਿੰਦੇ ਵੈਸੇ ਕੋਈ ਬਹੁਤਾ ਧਿਆਨ 'ਚ ਤਾਂ ਹੈ ਨਹੀਂ, ਉੱਦਾਂ ਮੇਰਾ ਮਾੜਾ ਮੋਟਾ ਧਿਆਨ 'ਚ ਹੈਗਾ, ਮੈਂ ਪਤਾ ਕਰ ਲੈਂਦਾ।
ਭਾਜੀ ਧਿਆਨ ਰੱਖਣਾ ਕਿਨੇ ਆ, ਮੈਨੂੰ ਦੱਸੋ।
ਹਲਕੇ ਦੀ ਨੁਮਾਇੰਦਗੀ ਕਰਦੇ ਆ, ਕੋਈ ਆਸਾਨ ਥੋੜ੍ਹੀ ਆ, ਜ਼ਿੰਮੇਵਾਰੀ ਹੈ ਇਹਨਾਂ ਦੀ।
ਅਫਸਰ ਹੈ ਕਿ ਯਾਰ ਸਕੂਲ
ਨਾਲੇ ਸੁੱਖ ਨਾਲ ਬਾਪੂ MP ਆ ਤੇ ਪੁੱਤ MLA ਆ, ਤਾਂ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਜੀ।
ਦੱਸ, ਧਿਆਨ ਭਾਜੀ ਹੋਣਾ ਚਾਹੀਦਾ ਆ।
ਬਿਲਕੁਲ।
ਕਿਉਂ ਨਹੀਂ ਕਿਤੇ ਸ਼ਾਪਿੰਗ ਕੀਤੀ ਜਾਂਦੇ ਯਾਰ? ਬਾਲਿਆਂ ਦੇ ਦੂਏ ਦੇ ਥੋੜ੍ਹਾ ਚੱਕ ਦੇਈ ਜਾਣੇ ਆ ਸਾਰੇ ਲੋਕ। ਕੀ ਪੰਚਾਇਤਾਂ ਨਾਲ ਕਿਹੜੀ ਠੱਗੀ ਹੋਈ ਆ, ਉਹ ਵੀ ਰੱਖਣੀ ਚਾਹੀਦੀ ਕਿ ਨਹੀਂ ਧਿਆਨ 'ਚ?
ਪਰ ਪੰਚਾਇਤਾਂ ਦੀ ਵੀ ਜ਼ਿੰਮੇਵਾਰੀ ਦੀਪਕ ਜੀ ਬਣਦੀ ਹੈ, ਥੋੜ੍ਹੀਆਂ ਲੱਤਾਂ 'ਚ ਭਾਰ ਰੱਖਣ। ਲੋਕਾਂ ਨੇ ਚੁਣਿਆ ਤੁਸੀਂ, ਚਲੋ ਇੱਕ ਪਿੰਡ ਦੀ ਮੈਂ ਕਹਿੰਦਾ 250-300 ਪਿੰਡ ਵੀ ਆ, ਤੁਸੀਂ 300 ਬੰਦੇ ਦੇ ਨੁਮਾਇੰਦੇ ਹੋ ਜੀ।
ਚੇਤਨ ਜੀ, ਸਰਪੰਚਾਂ ਦੀ ਮਜਬੂਰੀ ਹੋ ਜਾਂਦੀ ਆ, ਉਹਨੇ ਕੰਮ ਕਰਾਉਣੇ ਹੁੰਦੇ ਆ ਤੇ ਉਹ ਚੁੱਪ ਹੋ ਜਾਂਦੇ ਆ।
ਬਿਲਕੁਲ, ਮੈਂ ਸ਼ੁਰੂਆਤ ਪਹਿਲਾਂ ਵੀ ਇਹੀ ਕਿਹਾ ਸੀ, ਸ਼ਾਇਦ ਉਹ ਡਰਦੇ ਨੇ ਇਸੇ ਗੱਲੋਂ ਕਿ ਪਿੰਡ ਨਾਲ ਭੇਦਭਾਵ ਨਾ ਹੋਵੇ ਕੋਈ।
ਪਿੰਡ ਵਾਲਾ ਭੇਦਭਾਵ ਨਾ ਹੋਵੇ। ਤੁਸੀਂ ਆ ਹੁਣ ਕਰਨਾ ਕੀ ਆ, ਤੁਸੀਂ ਆ ਕੱਲ੍ਹ ਪਰਸੋਂ ਮੀਂਹ ਦੀ ਖਬਰ ਕੀਤੀ ਆ, ਜਿਹਦੇ 'ਚ ਉਹ ਲਾਈਵ ਕੀਤਾ ਸੀ, ਕਿਹੜਾ ਉਹ ਮੁਹੱਲਾ ਹੈਗਾ ਆ, ਜਦੋਂ ਹਰਜਾ ਭਾਈ ਦਾ ਮੁਹੱਲਾ ਕਿਹੜਾ, ਫਤਿਹਗੜ੍ਹ, ਨਿਊ ਫਤਿਹਗੜ੍ਹ ਕਰਕੇ ਆਏ ਆ।
ਨਿਊ ਫਤਿਹਗੜ੍ਹ ਜੀ, ਹਾਂਜੀ ਹਾਂਜੀ ਹਾਂਜੀ।
ਉਹ ਤੁਹਾਡੇ ਕੋਲ ਲਿਸਟ ਵੀ ਪਈ ਆ, ਉਹ ਜਿਹੜੀ ਉਹ ਪ੍ਰਪੋਜ਼ਲਸ ਪਾਈਆਂ ਹੈਗੀਆਂ ਨਗਰ ਨਿਗਮ ਨੇ, ਉਹਦੇ ਵਿੱਚ ਉਸ ਮੁਹੱਲੇ ਦਾ ਨਾਂ ਹੈ ਨਹੀਂ ਯਾਰ, ਜਦ ਕਿ ਸਭ ਤੋਂ ਵੱਧ ਜ਼ਰੂਰਤ ਉਸ ਮੁਹੱਲੇ ਨੂੰ ਆ।
ਮਹੱਲੇ ਨੂੰ ਆ, ਬਿਲਕੁਲ। ਉਹਦੇ ਵਿੱਚ ਤਾਂ
ਹੁਣ ਚੇਚੀ ਜੀ ਉੱਥੇ ਜਾ ਪਹੁੰਚੇ ਆ, ਚੇਚੀ ਜੀ ਦੇ ਤੁਹਾਡਾ ਮੁਹੱਲਾ ਆ, ਤੁਸੀਂ ਜਾਓ, ਜੇ ਕੁਛ ਪੱਲੇ ਹੈਗਾ ਤਾਂ ਕਰਾ ਦਿਓ ਯਾਰ। ਕੈਮਰੇ ਮੂਹਰੇ ਆ ਕੇ ਵਾਅਦੇ ਕਰ ਜਾਣੇ ਥੋੜ੍ਹਾ। ਹੁਣ ਇਹੀ ਆ, ਇਹੀ ਚੀਜ਼ ਹੋਇਆ, ਮੈਂ ਦੇਖ ਲਵਾਂਗਾ, ਮੈਂ ਕਰਾਂਗਾ। ਹੁਣ 4 ਦਿਨਾਂ ਦੇ ਵਿੱਚ ਦੇਖਿਆ ਜੇ ਕੀਤਾ ਕੁਛ ਉਹਨਾਂ ਨੇ? ਮੈਂ ਹੀ ਪੁੱਛ ਲੈਣਾ ਯਾਰ, ਕੁਛ ਕਿਸੇ ਪਾਸੇ ਦਾ ਹੋ ਯਾਰ, ਕਿਸੇ ਦੇਖ ਲੈਣਾ ਹੈ, ਰਟਿਆ ਰਟਾਇਆ ਜਵਾਬ।
ਮੈਂ ਇਹੀ ਤਾਂ ਹੈਰਾਨ ਆ ਕਿ ਅਫਸਰਾਂ ਦੇ ਵੀ ਇਹੀ ਜਵਾਬ ਆ, ਇਹੀ ਆਗੂਆਂ ਦੇ ਵੀ ਇਹੀ ਆ।
ਇਸ ਅਫਸਰਾਂ ਔਰ ਐਮਐਲਏਆਂ ਦੇ, ਅਫਸਰਾਂ ਔਰ ਐਮਐਲਏਆਂ ਦੇ ਇਸ ਚੱਕਰ ਵੀ ਉਹਦੇ ਵਿੱਚ ਮੈਂ ਦੇਖ ਲੈਣਾ ਹਾਂ, ਪੜਤਾਲ ਕਰਾਂਗਾ ਦੇ ਵਿੱਚ ਪਿਸ ਰਹੀ ਹੈ ਆਮ ਜਨਤਾ।
ਜਨਤਾ, ਆਮ ਜਨਤਾ ਦਾ ਬਿਲਕੁਲ ਸ਼ੋਸ਼ਣ ਹੋ ਰਿਹਾ ਜੀ।
ਬਿਲਕੁਲ ਜੀ।
ਦੀਪਕ ਜੀ, ਜਦੋਂ ਭਗਵੰਤ ਮਾਨ ਮੁੱਖ ਮੰਤਰੀ ਬਣਦੇ ਨੇ ਤਾਂ ਉਦੋਂ ਉਹਨਾਂ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਜਾਂਦੀ ਹੈ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੇ ਲਈ। ਬਹੁਤ ਐਡਵਰਟਾਈਜ਼ਮੈਂਟ ਵੀ, ਤੁਹਾਨੂੰ ਪਤਾ ਸ਼ੌਕੀਨ ਹੈ ਸਰਕਾਰ ਹੈ, ਇਸ਼ਤਿਹਾਰਬਾਜ਼ੀ ਵਾਲੀ ਸਰਕਾਰ ਹੈ। ਭ੍ਰਿਸ਼ਟਾਚਾਰ ਖਤਮ ਕਰਨ 'ਤੇ ਦਮਗੱਜੇ ਮਾਰੇ ਜਾਂਦੇ ਨੇ, ਪਰ ਭ੍ਰਿਸ਼ਟਾਚਾਰ ਨੂੰ ਬੜਾਵਾ ਦੇਣ ਵਾਲੇ ਤਾਂ ਇਹਨਾਂ ਦੇ ਖੁਦ ਆਪਣੇ ਆਗੂ ਹੈ ਜਾਂ ਇਹਨਾਂ ਦੇ ਅਫਸਰ ਹੀ ਉਹੀ ਦਾਗ ਲਾਈ ਜਾਂਦੇ ਨੇ ਜੀ। ਫਿਰ ਕਿੱਦਾਂ ਫਿਰ ਗੱਲ ਸਿਰੇ ਚੜੂਗੀ ਜੀ?
ਚੇਤਨ ਜੀ, ਜਿਹੜੀ ਆਗੂ ਤੇ ਭ੍ਰਿਸ਼ਟਾਚਾਰ, ਉਹ ਤਾਂ ਬਿਲਕੁਲ ਥੱਲੜੀ ਪੌੜੀ ਆ। ਤੁਸੀਂ ਸੀਐਮ ਮਾਨ ਸਾਹਿਬ ਦੀ ਐਗਜ਼ਾਮਪਲ ਹੀ ਲੈ ਲਓ, ਤਾਂ ਲਾਈਵ ਹੋ ਕੇ ਕਹਿਤਾ ਸੀ ਡਾਕਟਰ ਸਿੰਗਲਾ ਜੀ, ਉਹ ਮੰਨ ਗਿਆ ਮੇਰੇ ਕੋਲ ਜੀ ਭ੍ਰਿਸ਼ਟਾਚਾਰ ਹੈ, ਉਹ ਕਮਿਸ਼ਨ ਆ, ਉਹ ਨਾਲ ਤੁਰਿਆ ਫਿਰਦਾ। ਇਹਦੇ ਤੋਂ ਵੱਡਾ ਮੈਂ ਤਾਂ ਵੱਧ ਜਵਾਬ ਨਹੀਂ ਦੇ ਸਕਦਾ ਜੀ।
ਬਿਲਕੁਲ ਬਿਲਕੁਲ।
ਜਿਹੀ ਕੋਕੋ ਤੇ ਹੀ ਕੋਕੋ ਦੇ ਬੱਚੇ।
ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਸਰ।
ਜੀ, ਤਾਂ ਇਹ ਸਨ ਸੀਨੀਅਰ ਪੱਤਰਕਾਰ ਦੀਪਕ ਅਗਨੀਹੋਤਰੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਤਾਂ ਇੱਕ ਵਾਰ ਮੁੜ ਤੋਂ ਜਿਹੜਾ ਅਦਾਰਾ hoshiarpur news ਵੱਲੋਂ ਮਾਹਿਲਪੁਰ ਬਲਾਕ ਦਾ ਜਿਹੜਾ BDPO ਦਫ਼ਤਰ ਹੈ, ਉੱਥੋਂ ਦਾ ਇੱਕ ਭ੍ਰਿਸ਼ਟਾਚਾਰ ਜਾਂ ਇੱਕ ਘਪਲਾ ਉਜਾਗਰ ਕੀਤਾ ਗਿਆ। ਕੀ ਕੁਝ ਸਾਰਾ ਮਾਮਲਾ ਸੀ, ਉਹ ਵੀ ਤੁਹਾਡੇ ਨਾਲ ਅਸੀਂ ਸਾਂਝਾ ਕਰ ਚੁੱਕੇ ਹਾਂ ਤੇ ਜਲਦ ਮਿਲਦੇ ਹਾਂ ਕਿਸੇ ਨਵੇਂ ਵਿਸ਼ੇ ਦੇ ਨਾਲ। ਉਦੋਂ ਤੱਕ ਲਈ ਮੈਨੂੰ chetan kashyap.